ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ, ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮਸਲਾ ਜੋ ਰਿਆੜਕੀ ਰਜਬਾਹਾ ਤਿਆਰ ਹੋ ਰਿਹਾ, ਇਹਦੇ ਪੱਕਾ ਕੀਤਾ ਜਾ ਰਿਹਾ। ਉਹ ਪੱਕਾ ਦੇ ਵਿੱਚ ਦੇ ਜਿਹੜੇ ਜਿਹੜੇ ਰਸਤੇ ਆਉਂਦੇ, ਇਹਨਾਂ ਦੇ ਪ੍ਰਪੋਜ਼ਲ ਦੇ ਵਿੱਚ ਲਿਖਿਆ ਹੋਇਆ ਵੀ ਰਸਤਾ ਇੱਕ ਨਾਲ ਨਾਲ 11 ਫੁੱਟ ਦਾ ਤਿਆਰ ਕਰਨਾ, ਜਿਹੜਾ ਤਿਆਰ ਨਹੀਂ ਕਰ ਰਹੇ। ਭਾਮ ਪਿੰਡ ਦੇ ਵਿੱਚ ਆ ਕਰਕੇ ਇੱਕ ਰਸਤੇ ਦੇ ਉੱਤੇ ਇੱਟ ਲੱਗੀ ਹੈ, ਉਹ ਇੱਟ ਪੁੱਟ ਕੇ ਵੀ ਇਹਨੂੰ ਨਾਸਤੋ ਨਬੂਦ ਕਰ ਰਹੇ। ਉਹਦੇ ਵਾਸਤੇ ਇਕੱਠੇ ਹੋ ਕੇ ਠੇਕੇਦਾਰ ਦੇ ਨਾਲ ਗੱਲਬਾਤ ਹੋਈ ਭਾਈ ਕਿ ਜੇ ਇਹਨੂੰ ਪੁੱਟਣਾ ਤਾਂ ਇਹਨੂੰ ਦੁਬਾਰਾ ਬਣਾ ਕੇ ਦਿੱਤਾ ਜਾਵੇ। ਅੱਜ ਯੂਨੀਅਨਾਂ ਇਕੱਠੀਆਂ ਹੋਈਆਂ ਨੇ ਸਾਰੀਆਂ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੇ ਨਾ ਇਹ ਕਾਰਜ ਕੀਤਾ ਤੇ ਫਿਰ ਵੱਡੇ ਲੈਵਲ ਤੇ ਆਪਾਂ ਧਰਨਾ ਦੇ ਕਰਕੇ ਕਰਵਾਵਾਂਗੇ, ਕਰਾਉਣਾ ਤਾਂ ਹੈ।
ਮੈਂ ਸੋਨੂ ਔਲਖ, ਪ੍ਰਧਾਨ ਆ ਲੋਕ ਇਨਸਾਫ ਮੋਰਚਾ ਕਿਸਾਨ ਯੂਨੀਅਨ ਦਾ। ਕੱਲ ਇੱਥੋਂ ਦੇ ਸਾਡੇ ਜਿਹੜੇ ਭਾਮ ਦੇ ਸਾਡੇ ਕਿਸਾਨ ਵੀਰ ਆ, ਉਹਨਾਂ ਦਾ ਮੈਨੂੰ ਟੈਲੀਫੋਨ ਆਇਆ ਸੀਗਾ ਤੇ ਅੱਜ ਉਹਨਾਂ ਨੇ ਪਹੁੰਚਣ ਵੱਲੋਂ ਕਿਹਾ ਸੀ ਕਿ ਤੁਸੀਂ ਇੱਥੇ ਪਹੁੰਚੇ ਹੋ, ਇੱਥੇ ਬੜਾ ਨੁਕਸਾਨ ਹੋ ਰਿਹਾ। ਇੱਥੇ ਆ ਕੇ ਅਸੀਂ ਦੇਖਿਆ ਆ, ਜਿਵੇਂ ਕਿ ਤੁਸੀਂ ਪਿੱਛੇ ਵੀ ਵੇਖ ਕੇ ਆਏ ਹੋ, ਬਾਕੀ ਸਾਰੇ ਜਿਹੜੇ ਵੀਰ ਆਏ ਨੇ ਉਹਨਾਂ ਦੇ ਨਾਲ ਵੀ ਤੁਸੀਂ ਗੱਲ ਕੀਤੀ ਹੈ। ਮੈਂ ਸਮਝਦਾ ਹਾਂ ਕਿ ਇਹ ਬਹੁਤ ਵੱਡਾ ਇੱਕ ਪਿੰਡਾਂ ਦਾ ਉਜਾੜਾ ਕੀਤਾ ਜਾ ਰਿਹਾ ਹੈ। ਇੱਕ ਤੇ ਇਹਦੇ ਵਿੱਚੋਂ ਮਿੱਟੀ ਕੱਢ ਕੇ ਨਹਿਰ ਦੇ ਵਿੱਚੋਂ ਇਹ ਹਾਈਵੇ ਦੇ ਵਿੱਚ ਹੀ ਜਾ ਰਹੀ ਹੈ ਤੇ ਜਿਹੜੀਆਂ ਇੱਟਾਂ ਆ ਇਹ ਵੀ ਜਿਹੜੇ ਇਹ ਜਿਨ੍ਹਾਂ ਨੇ ਠੇਕਾ ਲਿਆ ਆ ਜਾਂ ਮਹਿਕਮੇ ਵਾਲੇ ਆ, ਇਹ ਵੀ ਵੇਚੀ ਜਾ ਰਹੇ ਆ।
ਰਣਜੋਤ,
ਹੁਣ ਤੁਸੀਂ ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਆਹ ਜਿਹੜੀ ਇਹ ਅੱਗੇ 30-40 ਡੇਰੇ ਆ, 30-40 ਡੇਰੇ ਆ, ਉਹਨਾਂ ਨੂੰ ਇਹ ਗਲੀ ਜਾਂਦੀ ਜਿਹੜੀ ਕੱਚੇ ਆੜੇ ਇੱਟਾਂ ਦੀ ਜਿਹੜੀ ਸੜਕ ਜਾਂਦੀ ਹੈ। ਰੋਜ਼ ਬੱਚੇ ਸਕੂਲ ਜਾਂਦੇ ਆ, ਬੱਚਿਆਂ ਦੇ ਸਕੂਲ ਦੇ ਪੇਪਰ ਵੀ ਨੇੜੇ ਆ ਰਹੇ ਆ, ਉਹਨਾਂ ਸਵੇਰੇ ਵੀ ਜਾਣਾ, ਉਹਨਾਂ ਸ਼ਾਮ ਨੂੰ ਵੀ ਆਉਣਾ। ਤੇ ਇਹਨੇ ਇਹ ਕਹਿੰਦੇ ਆ ਕਿ ਅਸੀਂ ਇੱਟਾਂ ਵੀ ਪੁੱਟ ਦੇਣੀਆਂ ਆ, ਮਿੱਟੀ ਵੀ ਪਾ ਦੇਣੀ ਆ ਤੇ ਇਹਨੂੰ ਚੌੜੀ ਵੀ ਕਰ ਦੇਣਾ। ਜੇ ਚੌੜੀ ਕਰਦੇ ਆ ਤੇ ਇਹ ਤੁਸੀਂ ਦੇਖੋ ਵੀ ਇੱਥੇ ਤੱਕ ਅੱਧ ਤੱਕ ਤੇ ਇਹ ਚੌੜੀ ਕਰਕੇ ਇਹਨੂੰ ਲੈ ਆਉਣਗੇ ਤੇ ਅੱਗੇ ਫੋਰੈਸਟ ਡਿਪਾਰਟਮੈਂਟ ਦਾ ਆ ਉਹ ਰੁੱਖ ਆ, ਉਹ ਵੀ ਨਹੀਂ ਵੱਢਦੇ, ਤੇ ਫਿਰ ਇਹ ਲੋਕਾਂ ਦਾ ਲਾਂਘਾ ਕਿੱਦਾਂ ਬਣੂਗਾ? ਹਾਂਜੀ, ਬੱਚਿਆਂ ਦਾ ਵੀ ਨੁਕਸਾਨ ਹੋ ਰਿਹਾ, ਗੰਨੇ ਦਾ ਵੀ ਸੀਜ਼ਨ ਆ, ਲੋਕਾਂ ਆਪਣੀਆਂ ਟਰਾਲੀਆਂ ਵੀ ਲੈ ਕੇ ਜਾਣੀ, ਆਪਣੀ ਫਸਲ ਵੀ ਲੈ ਕੇ ਜਾਣੀ ਆ।
ਆਮ ਲਾਂਘਾ ਬੰਦ ਹੋ ਜਾ।
ਆਮ ਲਾਂਘਾ ਜਿਹੜਾ ਉਹ ਬੰਦ ਹੋ ਗਿਆ, ਉਹਦੇ ਬਾਰੇ ਕਿਸੇ ਨੇ ਕੋਈ ਸੋਚਿਆ ਹੀ ਨਹੀਂ ਕਿ ਲੋਕਾਂ ਦਾ ਬਣੂਗਾ ਕੀ।
ਤੇ ਠੇਕੇਦਾਰ ਕਹਿੰਦੇ ਆ ਵੀ ਤੁਸੀਂ ਇਹ ਰਾਹ ਹੀ ਕਿਉਂ ਬਣਾਇਆ ਨਹਿਰ ਤੇ?
ਨਹੀਂ ਜੀ, ਇਹ ਨਹਿਰ ਦਾ ਰਸਤਾ ਤੇ ਅੱਜ ਦਾ ਥੋੜਾ ਬਣਿਆ, ਨਹਿਰਾਂ ਦੇ ਰਸਤੇ ਦੇ ਬੜੇ ਚਿਰਾਂ ਦੇ ਬਣੇ ਆ, ਇਹ ਬਕਾਇਦਾ ਕਾਟ ਕਰਕੇ ਬਣੇ ਇਹ ਰਸਤੇ, ਇਹ ਨਹਿਰਾਂ ਦੇ ਹੈ ਨਹੀਂ ਕਿ ਇਹ ਲੋਕਾਂ ਦੇ ਆਵਾਜਾਈ ਵਾਸਤੇ।
ਵੀ ਜਿਹੜਾ ਸੂਆ ਵਾ ਇਹਨੂੰ ਇਹ ਵੱਡਾ ਕਰ ਰਹੇ ਆ, ਤੇ ਚਲੋ ਗਵਰਨਮੈਂਟ ਦੇ ਕੰਮ ਆ ਕਰਨ, ਪਰ ਸੰਗਤ ਨੂੰ ਤੰਗੀ ਇਹ ਆ ਰਹੀ ਆ ਕਿ ਜਿਹੜੀਆਂ ਪਟੜੀਆਂ ਇੱਟਾਂ ਲੱਗੀਆਂ ਵਧੀਆ ਬਣਾਈਆਂ ਲੋਕਾਂ ਦੇ ਆਉਣ ਜਾਣ ਨਾਲ, ਲੋਕਾਂ ਦੀਆਂ ਬਹਿਕਾਂ ਵਾ ਇੱਥੇ, ਲੋਕੀ ਰਾਤ ਬਰਾਤੇ ਜਾਂਦੇ ਆ, ਆਉਂਦੇ ਆ, ਗੰਨਾ ਕੱਢਦੇ ਆ, ਆਪਣੀਆਂ ਗੱਡੀਆਂ ਲੈ ਕੇ ਆਉਂਦੇ ਆ। ਇਹ ਰਸਤਾ ਸਾਰਾ ਇਹਨਾਂ ਨੇ ਬੰਦ ਕਰ ਦਿੱਤਾ। ਲੋਕਾਂ ਦਾ ਮੋਟਰਸਾਈਕਲ ਵੀ ਨਹੀਂ ਲੰਘਦਾ ਪਿਛਲੇ ਪਾਸੇ ਜਿੱਥੋਂ ਸ਼ੁਰੂ ਕੀਤਾ, ਤੇ ਹੁਣ ਉਹ ਰਾਹ ਬੰਦ ਹੋਣ ਕਰਕੇ ਲੋਕ ਤੰਗ ਆ ਵੀ ਅਸੀਂ ਜਾਣਾ ਕਿੰਦੀ ਆ, ਲੰਘਣਾ ਕਿੰਦੀ ਆ।
ਇਹ ਮਸਲਾ ਇਹ ਹੈ ਜੀ, ਸਾਡੇ ਜਿਹੜੇ ਰਸਤੇ ਨੇ, ਨਹਿਰ ਦੇ ਨਾਲ ਰਸਤੇ ਬਣੇ ਨੇ, ਤੇ ਨਹਿਰ ਬਣਾਉਣ ਦੇ ਨਾਂ ਤੇ ਇਹ ਠੇਕੇਦਾਰ ਜਿਹੜੇ ਉਹ ਰਸਤੇ ਆ ਖੁਰਦ-ਬੁਰਦ ਕਰੀ ਜਾ ਰਹੇ ਨੇ। ਤੇ ਨਹਿਰ ਦੇ ਉੱਤੇ ਜਿਹੜਾ ਸਾਡਾ ਰਸਤਾ ਆ ਪਿਛਲੇ 50 ਸਾਲਾਂ ਤੋਂ ਕੱਚਾ ਹੈ, ਉਹਦੇ ਉੱਤੇ ਹੁਣ ਇੱਟ ਲੱਗੀ ਆ। ਇੱਟ ਵੀ ਪੰਜਾਬ ਸਰਕਾਰ ਦੀ ਲੱਗੀ ਹੋਈ ਆ ਤੇ ਉਹ ਜਿਹੜੀ ਇੱਟ ਆ ਤੇ ਰਸਤਾ ਸਾਰਾ ਉਹ ਖੁਰਦ-ਬੁਰਦ ਹੋਣ ਜਾ ਰਿਹਾ। ਅਸੀਂ ਸਾਡੀ ਠੇਕੇਦਾਰਾਂ ਨੂੰ ਔਰ ਇਹਨਾਂ ਦੇ ਮਹਿਕਮੇ ਨੂੰ ਇਹੋ ਹੀ, ਨਹਿਰੀ ਮਹਿਕਮੇ ਨੂੰ ਇਹੋ ਹੀ ਬੇਨਤੀ ਆ ਵੀ ਸਾਨੂੰ ਜਿੱਦਾਂ ਦਾ ਰਸਤਾ ਸਾਡਾ ਜੇ ਇਹਨਾਂ ਢਾਉਣਾ ਵੀ ਆ ਤੇ ਇਹ ਰਸਤਾ ਸਾਨੂੰ ਉੱਦਾਂ ਦਾ ਬਰਕਰਾਰ ਬਣਾ ਕੇ ਦੇਣਾ, ਉੱਦਾਂ ਹੀ ਇੱਟ ਲਗਾ ਕੇ ਦੇਣ। ਹੁਣ ਹਾਲ ਦੀ ਘੜੀ ਤੇ ਅਸੀਂ ਠੇਕੇਦਾਰ ਨੂੰ ਇਹ ਕਿਹਾ ਵੀ ਇੱਥੇ ਜਦੋਂ ਵੀ ਤੁਸੀਂ ਆਉਣਾ ਵਾ ਸਾਡੇ ਪੁੱਛੇ ਤੋਂ ਬਿਨਾਂ ਇੱਥੇ ਕੰਮ ਨਹੀਂ ਕਰਨਾ, ਕਿਉਂਕਿ ਜੇ ਅੱਜ 100 ਬੰਦਾ ਕੱਲ੍ਹ ਨੂੰ ਇੱਥੇ 1000 ਵੀ ਹੋ ਸਕਦਾ। ਕਿਸਾਨ ਯੂਨੀਅਨ ਵਾਲੇ ਵੀ ਸਾਰੇ ਆਏ ਨੇ।
ਪਿੰਡ ਨੇ ਰੋਕਿਆ, ਘਰਾਂ ਨੇ ਰੋਕਿਆ।
ਕੀ ਕੀ ਕਹਿੰਦੇ ਆ ਪਿੰਡਾਂ?
ਸਾਡਾ ਰਸਤਾ ਪੜਦੇ ਪਏ, ਨਹਿਰ ਦੀ ਪਲੜੀ ਆ, ਸਰਕਾਰੀ ਜਗ੍ਹਾ,
ਹਾਂ, ਨਹਿਰ ਦੀ ਪੱਟੜੀ ਕਾਰਨ।
ਨਹਿਰ ਦੀ ਪਲੜੀ ਆ ਵੀਰੇ, ਸਰਕਾਰੀ ਆ, ਕੋਈ ਜ਼ਮੀਨ ਤਾਂ ਹੈ ਨਹੀਂ ਕਿਸੇ ਦੀ। ਇਹ ਧੱਕਾ ਕਰ ਰਹੇ ਆਪਾਂ ਕਹਿੰਦਾ ਰਾਹ ਫਿਰ ਗਲਤ ਹੀ ਕਿਉਂ ਬਣਾਇਆ ਉਹਨਾਂ ਨੂੰ?
ਪਰ ਉੱਥੇ ਰਾਹ ਬਣੇ ਸੀ ਨਾ ਲੋਕਾਂ ਦੇ।
ਗਲਤ ਆਪਾਂ ਗਲਤ ਕਹਿੰਦੇ ਆ।
ਨਹੀਂ ਹੁਣ
ਹਾਂਜੀ, ਮੌਕਾ ਵੇਖਣ ਸਾਡਾ ਕੰਮ ਜੀ ਰੋਕਿਆ ਗਿਆ। ਇਹ ਪਲੜੀ ਆ ਨਹਿਰ ਦੀ, ਇੱਟਾਂ ਲੱਗੀਆਂ ਹੋਈਆਂ ਉੱਤੇ, ਤਾਂ ਕਰਕੇ ਸਾਡਾ ਰਸਤਾ ਬੰਦ ਹੁੰਦਾ ਤੇ ਉਹਨਾਂ ਕੰਮ ਬੰਦ ਕਰਾਤਾ। 4 ਦਿਨ ਹੋ ਗਏ ਕੰਮ ਬੰਦ ਹੋਏ ਨੇ ਤੇ ਬੰਦ ਕੀਤਾ, ਅਸੀਂ ਬੰਦ ਕਰਤਾ ਜੀ।
ਨਹੀਂ ਤੇ ਇਹ ਰਸਤਾ ਬਣੂਗਾ ਵੈਸੇ? ਇਹ ਤਾਂ ਪਰ ਲੋਕਾਂ ਨੂੰ ਕੀ ਖਦਸ਼ਾ, ਲੋਕਾਂ ਨੂੰ ਖਦਸ਼ਾ ਕੀ ਹੈ?
ਰਸਤਾ ਬਣੂ, ਕੱਚੀ ਪਲੜੀ ਬਣੂਗੀ, ਬਾਕੀ ਜਿਹੜਾ ਪੱਕਾ ਕਰਨਾ ਉਹ ਨਹਿਰ ਮਹਿਕਮਾ ਜਾਣੇ। ਲੋਕਾਂ ਨੂੰ ਇਹ ਵੀ ਸਾਨੂੰ ਬਣਾ ਕੇ ਨਹੀਂ ਦਿੱਤਾ ਜਾਣਾ ਵੀ ਮੰਨ ਲਓ ਮਨ ਨਹੀਂ ਖੜ ਰਿਹਾ ਉਹਨਾਂ ਦਾ। ਇਹ ਕਿੱਟਾਂ ਲੱਗੀਆਂ ਹੋਈਆਂ ਇਹਨਾਂ ਦੀਆਂ।
ਤੁਸੀਂ ਮਹਿਕਮੇ ਨੂੰ ਜਾਣੂ ਕਰਾਇਆ ਇਹਦੇ ਬਾਰੇ?
ਹਾਂ ਕਾਇਆ ਜੀ, ਆ ਪਾ ਦੀਆਂ ਵੀਡੀਓ, ਪਾ ਦੀਆਂ ਫੋਟੋ ਪਾ ਦੀਆਂ, ਉਹਦੇ ਕਰਦੇ ਗੱਲ ਆਉਣੇ ਆ।
ਕੀ ਕਹਿੰਦੇ, ਕੀ ਕਹਿੰਦੇ ਅਧਿਕਾਰੀ?